ਜੇ ਮੇਰੇ ਤੇ ਨਹੀਂ ਨਾ ਆਇਆ ਤੇ ਭਰਾ ਨੂੰ ਵਿਆਹੁਣਾ ਨਹੀਂ ਸੀ? ਜੋ ਕੁਝ ਇੱਥੇ ਹੈਗਾ ਸੀ ਸਭ ਕੁਝ ਸਹੁਰੇ ਲੈ ਜਾਣਾ ਸੀ ਤੇ ਨਾਲ ਇਹ ਵੀ ਦੋਵੇਂ ਜਣੇ ਦਾਜ ਚ ਲੈ ਜਾਣੇ ਸੀ। ਕੰਮ ਧੰਦਾ ਕਰਿਆ ਕਰਦੇ ਵਾਹਵਾ।
ਨਾ, ਤੇਰਾ ਤਾਂ ਇਰਾਦਾ ਇਹ ਹੋਣਾ ਵਾ ਵੀ ਭੈਣ ਨਾ ਹੁੰਦੀ ਤੇ ਮੈਂ ਸਭ ਕੁਝ ਚੁੱਕ ਕੇ ਆਪਣੇ ਪੇਕੇ ਢੋ ਦਿੰਦੀ। ਉਹ ਤੇਰੇ ਮਨਸੂਬੇ ਕਾਮਯਾਬ ਨਹੀਂ ਹੋਏ ਤੇ ਹੁਣ ਤੈਨੂੰ ਤਕਲੀਫ ਹੁੰਦੀ ਆ।
ਮੇਰੀ ਸੁਣ ਲਓ ਗੱਲ, ਮੇਰੇ
ਆਪਣੀ ਚੱਲ ਜਾਣਾ ਸਵੇਰੇ ਮੈਂ ਟਾਈਮ ਦੇ ਨਾਲ ਹੀ।
ਅੱਛਾ, ਤੇ ਏਦਾਂ ਕਰ ਭਈ ਪੈਸੇ ਲੈ ਜਾ।
ਅੱਛਾ।
ਤੇ ਚੂੜੀ ਹੁਣ ਰਹਿਣ ਦੇ ਤੂੰ ਮੇਰੀ ਧੀ ਮੇਰੇ ਕੋਲ। ਮੈਨੂੰ ਵੀ ਪੁੱਤ ਕਿਤੇ ਲੋੜ ਪੈ ਜੇ ਤੇ ਮੈਂ ਤਾਂ ਕਿਤੇ ਵੇਲੇ ਕੁਵੇਲੇ ਦੇ ਰੱਖੇ ਸੀ।
ਹੱਦ ਹੋ ਗਈ ਆ, ਚੂੜੀ ਰਹਿਣ ਦੇ। ਕਿਉਂ ਰਹਿਣ ਦੇ ਚੂੜੀ? 80,000 ਦਾ ਬੁਲਟ ਭਲਾ ਆ ਜਾਂਦਾ ਵਾ?
ਕੁਛ ਥੋੜੇ ਬਹੁਤੇ ਘਰੋਂ ਪਾ ਲਈਂ ਪੁੱਤ, ਹੁਣ ਸਾਰੇ ਥੋੜੇ ਅਗਲੇ।
ਹਾਏ ਹਾਏ, ਮੈਂ ਤਾਂ ਸੋਚਿਆ ਸੀਗਾ ਕਿ ਚੱਲ ਚੂੜੀ ਵੀ ਮਿਲ ਜੂਗੀ ਤੇ ਚੂੜੀ ਮੈਂ ਸਾਂਭ ਲੂੰਗੀ, ਪਰ ਮੇਰੀ ਮਾਂ ਵੀ ਬੜੀ ਖਰਾਬ। ਚੱਲ ਆਹ ਤੇ ਕੰਮ ਹੋਇਆ ਹੀ ਵਧੀਆ, 80,000 ਰੁਪਈਆ ਇੱਕ ਮਿਲ ਗਿਆ ਤੇ ਨਾਲ ਚੂੜੀ ਮਿਲ ਗਈ। ਮੈਂ ਕਿਹੜੀ ਚੂੜੀ ਤੁੜਾਉਣੀ ਆ ਜਾਂ ਮੈਂ ਪੈਸੇ ਲੈਣੇ ਉਹਦੇ? ਪੈਸੇ ਤੇ ਮੇਰੇ ਕੋਲ ਹੈਗੇ ਬਾਕੀ, ਉਹ ਮੈਂ ਬਾਕੀ ਆਪੇ ਪਾ ਦੇਣੇ ਆ। ਵੇਖੀ ਜਾਊ ਹੁਣ। ਚੱਲ ਹਾਂ ਜੀਵਨ, ਤੂੰ ਤੇ ਕਰ ਹਾਂ ਤਿਆਰੀ ਤੇ ਚੱਲ ਟਾਈਮ ਨਾਲ ਆਪਣੇ ਘਰ।
ਭੈਣ ਜੀ।
ਹਾਂਜੀ।
ਮੇਰੀ ਗੱਲ ਸੁਣੋ, ਥੋੜਾ ਜਿਹਾ ਨਾ ਆਪਣੇ ਦਿਮਾਗ ਤੋਂ ਵੀ ਕੰਮ ਲਿਆ ਕਰੋ ਕਿ ਅਗਲੇ ਦਾ ਘਰ ਹੀ ਪੁੱਟਣਾ ਹੁੰਦਾ ਵਾ।
ਹਾਏ ਹਾਏ, ਤੇ ਮੇਰੇ ਦਿਮਾਗ ਨੂੰ ਕੀ ਹੋ ਗਿਆ ਹੈ, ਜਿਹੜਾ ਮੇਰੇ ਦਿਮਾਗ ਤੱਕ ਪਹੁੰਚ ਗਈ ਆ? ਕੀ ਗੱਲ ਆ?
ਨਹੀਂ, ਤੁਹਾਡਾ ਦਿਮਾਗ ਤਾਂ ਠੀਕ ਠਾਕ ਆ, ਖਰਾਬ ਤੇ ਮੇਰਾ ਦਿਮਾਗ ਹੀ ਹੋਇਆ ਵਾ। ਜੇ ਤੁਹਾਡਾ ਮੁੰਡਾ ਬੁਲਟ ਮੰਗਦਾ ਵਾ ਤੇ ਤੁਹਾਡੇ ਘਰ ਕੀ ਨਹੀਂ ਹੈਗਾ? ਆਪਣੇ ਬੱਚਿਆਂ ਦੀਆਂ ਰੀਝਾਂ ਆਪ ਪੂਰੀਆਂ ਕਰੀਦੀਆਂ ਹੁੰਦੀਆਂ ਵਾ, ਅਗਲੇ ਨੂੰ ਤੋੜ ਤੋੜ ਕੇ ਨਹੀਂ ਖਾਈਦਾ ਹੁੰਦਾ।
ਚੱਲ ਨੀ ਵੱਡੀਏ ਸਿਆਣੀਏ, ਚੁੱਪ ਕਰਕੇ ਬਹਿ। ਤੇਰੇ ਕੋਲ ਕੀ ਮੰਗਿਆ ਮੈਂ? ਨਾਲੇ ਤੇਰੇ ਤੇ ਕੀ ਆਇਆ ਜੇ? ਮੇਰੀ ਮਾਂ ਜਿੰਦੀ ਜਾਗਦੀ ਆ, ਠੀਕ ਆ ਨਾ? ਮੇਰਾ ਜੋ ਜੀ ਕਰੂ ਨਾ, ਮੈਂ ਇਸ ਘਰ ਵਿੱਚੋਂ ਖੜ ਸਕਦੀ ਆ। ਤੇਰੇ ਤੇ ਕੀ ਆਇਆ ਜੇ? ਚੁੱਪ ਕਰ ਜਾ, ਤੈਨੂੰ ਦੱਸਿਆ ਹੀ ਮੈਂ, ਬਹੁਤੀਆਂ ਗੱਲਾਂ ਨਾ ਕਰ।
ਜੇ ਮੇਰੇ ਤੇ ਨਹੀਂ ਨਾ ਆਇਆ ਤੇ ਭਰਾ ਨੂੰ ਵਿਆਹੁਣਾ ਨਹੀਂ ਸੀ? ਜੋ ਕੁਝ ਇੱਥੇ ਹੈਗਾ ਸੀ ਸਭ ਕੁਝ ਸਹੁਰੇ ਲੈ ਜਾਣਾ ਸੀ ਤੇ ਨਾਲ ਇਹ ਵੀ ਦੋਵੇਂ ਜਣੇ ਦਾਜ ਚ ਲੈ ਜਾਣੇ ਸੀ। ਕੰਮ ਧੰਦਾ ਕਰਿਆ ਕਰਦੇ ਵਾਹਵਾ।
ਨਾ, ਤੇਰਾ ਤਾਂ ਇਰਾਦਾ ਇਹ ਹੋਣਾ ਵਾ ਵੀ ਭੈਣ ਨਾ ਹੁੰਦੀ ਤੇ ਮੈਂ ਸਭ ਕੁਝ ਚੁੱਕ ਕੇ ਆਪਣੇ ਪੇਕੇ ਢੋ ਦਿੰਦੀ। ਉਹ ਤੇਰੇ ਮਨਸੂਬੇ ਕਾਮਯਾਬ ਨਹੀਂ ਹੋਏ ਤੇ ਹੁਣ ਤੈਨੂੰ ਤਕਲੀਫ ਹੁੰਦੀ ਆ।
ਮੇਰੀ ਸੁਣ ਲਓ ਗੱਲ, ਮੇਰੇ ਪੇਕੇ ਲੁੱਟੇ ਨਹੀਂਗੇ, ਉੱਥੇ ਮਹਾਰਾਜ ਦਾ ਦਿੱਤਾ ਸਭ ਕੁਝ ਵਾ ਤੇ ਨਾ ਉਹ ਮੰਗਦੇ ਹੀ ਫਿਰਦੇ ਆ। ਦੇ ਕੇ ਚੀਜ਼ ਨਾ ਉਹ ਵੱਢ ਵੱਢ ਕੇ ਨਹੀਂ ਖਾਂਦੇ ਤੁਹਾਡੇ ਵਾਂਗੂ। ਕਦੀ ਆ ਕੇ ਆਹ ਦੇ ਦੋ, ਕਦੀ ਆ ਕੇ ਆਹ ਦੇ ਦੋ, ਤੁਹਾਡਾ ਤਾਂ ਕੰਮ ਹੀ ਇਹੋ ਆ।
ਜਾਣ ਨੀ ਵੱਡੇ ਸ਼ਾਹੂਕਾਰਾਂ ਨੂੰ। ਮੇਰਾ ਮੂੰਹ ਨਾ ਖੁਲਾ ਭਾਬੀ ਹੁਣ।
ਉਹ ਜੋ ਖੋਲਣਾ ਨਾ ਤੂੰ ਖੋਲ ਹੀ ਲਾ, ਐਡਾ ਹੁਣ ਮੈਨੂੰ ਡਰ ਵੀ ਨਹੀਂ ਪਿਆ।
ਤੇ ਤੂੰ ਹੁਣ ਮੇਰੇ ਨਾਲ ਲੜਨਾ ਹੀ ਆ?
ਲੜਨ ਕੀ ਆਉਣਾ ਵਾ? ਜੇ ਮਾਤਾ ਨੇ ਥੋੜੇ ਬਹੁਤੇ ਆਪਣੇ ਜੋਗੇ ਰੱਖੇ ਸੀਗੇ ਵੀ ਕਿਤੇ ਘਰ ਨਾ ਹੋਵੇ ਤੇ ਲੋੜ ਗਰਜ ਪੂਰੀ ਹੋ ਜਾਂਦੀ ਆ। ਤੇਰਾ ਇਰਾਦਾ ਉਹ ਵੀ ਕਢਵਾ ਕੇ ਦਵਾ ਦਵ ਮੈਂ ਲੈ ਜਾਂ। ਕੋਈ ਅਕਲ ਨੂੰ ਹੱਥ ਮਾਰ, ਬੁੱਢੇ ਵਾਰੇ ਜੇ ਉਹਨੂੰ ਅਟੈਕ ਟੂਕ ਹੋ ਗਿਆ ਨਾ ਫਿਕਰ ਦੇ ਨਾਲ, ਫੇਰ ਵੇਖੀਂ।
ਕਾਹਨੂੰ ਹੋ ਜੇ ਅਟੈਕ, ਹੈਂ? ਮੇਰੀ ਗੱਲ ਸੁਣ ਲੈ ਧਿਆਨ ਨਾਲ ਭਾਬੀ, ਜੋ ਤੂੰ ਚਾਹੁੰਦੀ ਆ ਨਾ, ਕੁਛ ਨਹੀਂ ਹੋਣਾ।
ਇਹ ਪੈਸਿਆਂ ਦਾ ਹੱਕ ਮੇਰਾ ਵਾ ਤੇ ਮੈਂ ਹੀ ਲੈ ਕੇ ਜਾਣੇ ਆ। ਤੇ ਜੇ ਮੈਂ ਆਪਣੀ ਆਈ ਤੇ ਆ ਗਈ ਨਾ, ਫਿਰ ਹਿੱਸਾ ਵੀ ਲੈ ਕੇ ਜਾਊਂ ਅੱਧਾ, ਫੇਰ ਵੇਖੀਂ।
ਤੇ ਤੂੰ ਹਿੱਸਾ ਲੈ ਹੀ ਜਾ ਹਾਂ, ਸਾਨੂੰ ਵੀ ਫਿਕਰ ਮੁੱਕਾ ਹੋਊਗਾ ਵੀ ਤੇਰੇ ਦਿਨ ਵਾਰ ਤੇ ਜਾਣਾ ਵਾ। ਤੁਹਾਡੀ ਨਨਾਣ ਵੀ ਕੋਈ ਹੈਗੀ ਸੀ।
ਆ ਅੱਗੇ ਤਾਂ ਤੂੰ ਮੇਰੇ ਦਿਨ ਵਾਰ ਤੇ ਬਹੁਤ ਆਉਂਦੀ ਆ। ਅੱਗੇ ਨੀ ਮੈਨੂੰ ਪਤਾ ਤੂੰ ਕਿੰਨਾ ਕੁ ਆਉਣਾ ਵਾ। ਭਰਾ ਮੇਰੇ ਨੂੰ ਤੂੰ ਮਗਰ ਮਗਰ ਲਾਇਆ ਵਾ, ਤੇਰੇ ਪੁੱਛੇ ਤੋਂ ਬਗੈਰ ਤੇ ਕਿਤੇ ਉਹ ਉੱਥੋਂ ਤੱਕ ਨਹੀਂ ਜਾਂਦਾ।
ਭਰਾ ਨੂੰ ਨਾ ਭੈਣ ਦੀਆਂ ਕਰਤੂਤਾਂ ਦਾ ਸਾਰਾ ਪਤਾ ਵਾ, ਤਾਂ ਕਰਕੇ ਹੀ ਨਹੀਂ ਜਾਂਦਾ। ਜੇ ਚੰਗੀ ਹੋਵੇ ਨਾ, ਉਹ ਵੀ ਤੇਰੇ ਕੋਲ ਜਾਵੇ।
ਆਹ ਵੇਖੋ, ਮੈਨੂੰ ਕੋਈ ਲੋੜ ਨਹੀਂ ਤੁਹਾਡੇ ਆਉਣ ਦੀ, ਠੀਕ ਆ ਨਾ? ਮੈਂ ਆਪੇ ਚੰਗੀ ਆ। ਤੇ ਜਿੰਨਾ ਚਿਰ ਮੇਰੀ ਮਾਂ ਜਿੰਦੀ ਆ ਨਾ, ਮੇਰਾ ਪੂਰਾ ਹੱਕ ਹੈ ਘਰ ਤੇ। ਮੈਂ ਦਿਨੇ ਆਵਾਂ, ਮੈਂ ਰਾਤ ਆਵਾਂ, ਤੈਨੂੰ ਡੱਕ ਨਹੀਂ ਸਕਦੀ।
ਆਹੋ, ਮਾਂ ਦੇ ਹੁੰਦਿਆਂ ਹੁੰਦਿਆਂ ਜੋ ਕੁਝ ਇੱਥੇ ਹੈਗਾ ਵਾ, ਢੋ ਕੇ ਪਾ ਲਾ ਉੱਥੇ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਜਿਹੜੇ ਦੋ ਜਣੇ ਮਗਰ ਵਾ, ਉਹਨਾਂ ਨੂੰ ਤਾਂ ਲੱਗਦਾ ਢਿੱਡੋਂ ਲੈਣ ਡਈ ਆ। ਭੁੱਖੇ ਮਰਨ ਡਏ ਹੋਣੇ ਵਿਚਾਰੇ ਉਹ ਤੇ।
ਤੇ ਤੈਨੂੰ ਇੰਨੀ ਫਿਕਰ ਕਰਨ ਦੀ ਕੀ ਲੋੜ ਆ ਉਹਨਾਂ ਦੀ? ਉਹ ਮੇਰਾ ਟੱਬਰ ਆ, ਮੈਨੂੰ ਪਤਾ ਉਹਨਾਂ ਨੇ ਕਿੱਦਾਂ ਰਹਿਣਾ ਤੇ ਕਿੱਦਾਂ ਨਹੀਂ ਰਹਿਣਾ। ਤੂੰ ਬਹੁਤੀ ਚਿੰਤਾ ਨਾ ਕਰਿਆ ਕਰ।
ਆਹੋ, ਤੈਨੂੰ ਤੇ ਇਹ ਆ ਵੀ ਇੱਥੋਂ ਨਾ ਲੁੱਟ ਪੁੱਟ ਕੇ ਲੈ ਜਾਵਾਂ, ਉਹਨਾਂ ਦੀ ਕਿਹੜੀ ਗੱਲ ਵਾ, ਆਪੇ ਚੌਲ ਚਾਲ ਖਾ ਕੇ ਗੁਜ਼ਾਰਾ ਕਰ ਲੈਣਗੇ।
ਕੀ ਲੁੱਟ ਲਿਆ ਮੈਂ? ਠੀਕ ਆ ਨਾ?
ਉਹ ਉਹਨਾਂ ਨੂੰ ਰੋਟੀ ਪਾਣੀ ਵੀ ਟਾਈਮ ਨਾਲ ਦੇ, ਉਹਨਾਂ ਨੇ ਬੁਲਟ ਤੇ ਨਹੀਂ ਚੜ ਕੇ ਤੁਰੇ ਫਿਰਨਾ, ਜਿਹੜੀ ਤੈਨੂੰ ਬੁਲਟ ਦੀ ਅੱਗ ਲੱਗੀ ਆ।
ਵੇਖਾਂ ਕਿੱਦਾਂ ਹਿੱਕ ਤੇ ਸੱਪ ਲੇਟਣ ਡਏ ਆ। ਹੈਂ? ਨਾ ਤੇਰਾ ਕੀ ਜਾਣਾ, ਪੈਸੇ ਤੇ ਮੈਂ ਆਪਣੀ ਮਾਂ ਕੋਲੋਂ ਲੈਣੇ। ਕਰਦੀ ਕੀ ਆ ਹੁਣ, ਭਰੂਗੀ ਕੰਨ ਮੇਰੇ ਭਰਾ ਦੇ? ਕੋਈ ਨਹੀਂ, ਭਰ ਲਾ, ਮੈਂ ਵੀ ਗਾੜੀ ਜੀਵਨ ਆ, ਕਰ ਲੋ ਜੋ ਕਰਨਾ, ਮੈਂ ਵੀ ਨਹੀਂ ਡਰਦੀ। ਜੀਵਨ, ਇੱਥੋਂ ਸਵਖਤੇ ਹੀ ਨਿਕਲ, ਹੁਣ ਇੱਥੇ ਰਹਿਣ ਵਿੱਚ ਭਲਾਈ ਨੀ ਗੀ। ਚੁੱਪ ਕਰਕੇ ਜੋ ਹੱਥ ਆਉਂਦਾ ਵਾ ਨਾ, ਲੈ ਕੇ ਤੇ ਤੁਰਦੀ ਬਣ, ਮੁੜ ਕੇ ਦੀ ਮੁੜ ਕੇ ਵੇਖੀ ਜਾਊਗੀ। ਚੱਲ ਜਾ ਕੇ ਕੱਪੜੇ ਤੇ ਆਪਣੇ ਪਾਵਾਂ ਬੈਗ 'ਚ।
ਕੀ ਕਰਾਂ, ਇਹ ਕੁੜੀ ਨੇ ਤੇ ਜਾਨ ਹੀ ਖਾ ਲਈ ਆ। ਜਿੱਦਣ ਦੀ ਆਈ ਆ, ਮੈਨੂੰ ਸਤਾ ਹੀ ਦਿੱਤਾ ਇਹਨੇ। ਦੇ ਪੈਸੇ, ਦੇ ਬੁਲਟ ਲੈ ਕੇ ਮੇਰੇ ਮੁੰਡੇ ਨੂੰ, ਦੇ ਬੁਲਟ ਲੈ ਕੇ। ਦੱਸ, ਕਿਤੇ ਰੁੱਖਾਂ ਨਾਲ ਲੱਗੇ ਆ ਪੈਸੇ, ਕਿੱਥੋਂ ਮੈਂ ਦੇਈ ਜਾਵਾਂ? ਮੁੰਡੇ ਨੂੰ ਮੈਂ ਕਿੰਨਾ ਕੁ ਤੰਗ ਕਰੀ ਜਾਵਾਂ? ਪਰ ਨਹੀਂ, ਉਹਨੂੰ ਸਮਝ ਹੀ ਇਸ ਗੱਲ ਦੀ ਕੋਈ ਨਹੀਂ। ਹੁਣ ਕੀ ਕਰਾਂ, ਮੈਂ ਥੋੜੇ ਜਿਹੇ ਰੱਖੇ ਕਿਤੇ ਆਪਣੇ ਵੇਲੇ ਕੁ ਵੇਲੇ ਲਈ, ਸੌ ਦੁੱਖ ਸੁੱਖ ਹੁੰਦਾ ਬੰਦੇ ਨੂੰ, ਤੇ ਕਿਤੇ ਲੋੜ ਪਏ ਤੇ ਕੋਲੋਂ ਕੱਢ ਕੇ ਵਰਤ ਲੈਂਦਾ। ਪਰ ਇਹਨੇ ਨਹੀਂ ਹੁਣ ਇਹ ਮੇਰੀ ਜਾਨ ਛੱਡਣੀ, ਹੁਣ ਦੇਣੇ ਪੈਣੇ ਆ, ਕੀ ਕਰਾਂ? ਚੂੜੀ ਨਹੀਂ ਮੈਂ ਦੇਣੀ, ਪੈਸੇ ਹੀ ਦਿੰਨੀ ਆ। ਇੱਕ ਚੀਜ਼ ਤੇ ਮੇਰੇ ਕੋਲ ਰਹਿਣ ਦੇ। ਆਹੋ, ਪੈਸੇ ਆਖਣਾ ਲੈ ਜਾ। ਫਿਰ ਕਿੱਥੇ ਆ? ਉਹਨੂੰ ਆਖਨੀ ਆ ਲੈ ਜਾ ਹੁਣ, ਪਰਦੇ ਨਾਲ ਲੈ ਜਾ ਹੁਣ ਮੇਰੇ ਕੋਲ। ਪਤਾ ਨਹੀਂ ਕਿੱਥੇ ਗਈ ਆ। ਮਾਰਨੀ ਆਵਾਜ਼ ਇਹਨੂੰ, ਹੁਣ ਪਰਦੇ ਨਾਲ ਫੜ ਕੇ ਤੇ ਚੁੱਪ ਕਰਕੇ ਤੇ ਚਲੀ ਜਾ, ਐਵੇਂ ਨਾ ਹੁਣ ਮੇਰੀ ਬੇਇੱਜ਼ਤੀ ਕਰਾਉਂਦੀ ਫਿਰੀਂ। ਇਹ ਜੀਵਨ, ਇਹ ਜੀਵਨ।
ਹਾਂਜੀ।
ਉਰੇ ਆ, ਗੱਲ ਸੁਣ ਪੁੱਤ ਮੇਰੀ।
ਆ ਗਈ ਜੇ। ਹਾਂਜੀ, ਦੱਸੋ।
ਕਰ ਲਏ ਕੱਪੜੇ ਕੁੱਪੜੇ ਆਪਣੇ ਤਿਆਰ?
ਆਹੋ, ਮੈਂ ਕਰ ਲਈ ਆ ਪੈਕਿੰਗ ਆਪਣੀ, ਚੱਲ ਜਾਣਾ ਸਵੇਰੇ ਮੈਂ ਟਾਈਮ ਦੇ ਨਾਲ ਹੀ।
ਅੱਛਾ, ਤੇ ਏਦਾਂ ਕਰ ਭਈ ਪੈਸੇ ਲੈ ਜਾ।
ਅੱਛਾ।
ਤੇ ਚੂੜੀ ਹੁਣ ਰਹਿਣ ਦੇ ਤੂੰ ਮੇਰੀ ਧੀ ਮੇਰੇ ਕੋਲ। ਮੈਨੂੰ ਵੀ ਪੁੱਤ ਕਿਤੇ ਲੋੜ ਪੈ ਜੇ ਤੇ ਮੈਂ ਤਾਂ ਕਿਤੇ ਵੇਲੇ ਕੁ ਵੇਲੇ ਦੇ ਰੱਖੇ ਸੀ।
ਹੱਦ ਹੋ ਗਈ ਆ, ਚੂੜੀ ਰਹਿਣ ਦੇ। ਕਿਉਂ ਰਹਿਣ ਦੇ ਚੂੜੀ? 80,000 ਦਾ ਬੁਲਟ ਭਲਾ ਆ ਜਾਂਦਾ ਵਾ?
ਕੁਛ ਥੋੜੇ ਬਹੁਤੇ ਘਰੋਂ ਪਾ ਲਈਂ ਪੁੱਤ, ਹੁਣ ਸਾਰੇ ਥੋੜੇ ਅਗਲੇ ਦੇ ਸਿਰੋਂ ਕਰੀਦੇ ਹੁੰਦੇ ਆ। ਤੂੰ ਇੰਨਾ ਸ਼ੁਕਰ ਕਰ ਵੀ ਚੱਲ ਹੈਗੇ ਸੀ ਮੇਰੇ ਕੋਲ ਤੇ ਮੈਂ ਤੈਨੂੰ ਲੱਗੀ ਆਂ ਦੇਣ।
ਪਰ ਨਾ, ਇਹ ਗੱਲ ਚੰਗੀ ਨਹੀਂ ਮਾਤਾ ਤੇਰੇ ਵਾਸਤੇ। ਚੱਲ 80 ਤੁਸੀਂ ਆਪਣੇ ਕੋਲ ਦਿੱਤਾ ਤੇ 80 ਮੇਰਾ ਭਰਾ ਨਹੀਂ ਦੇ ਸਕਦਾ ਜਿਹੜੀ ਇੰਨੀ ਪੈਲੀ ਵਾਹੁਣ ਡਿਆ ਵਾ? ਇਹਨੂੰ ਕੀ ਗੱਲ ਵਾ? ਤੋਤੋਂ ਘਰ ਦੀ ਇਹਦੀ ਬੱਤੀ ਬੱਤੀ ਗੱਲਾਂ ਮੈਨੂੰ ਸੁਣਾਉਣ ਡਈ ਆ, ਉਹਦੀ ਕਿਤੇ ਜ਼ਰੂਰਤ ਪਈ ਮੇਰੇ ਨਾਲ ਮੂੰਹ ਚਲਾਉਣ ਦੀ, ਹੈਂ?
ਕੀ ਕਰਨਾ ਫਿਰ ਹੁਣ, ਗੱਲਾਂ ਹੀ ਧੀਏ ਕਰਨੀਆਂ ਜਦੋਂ ਪੱਲੇ ਨਾ ਕੁਛ ਦਿਸੇ।
ਨਹੀਂ, ਉਹਨੂੰ ਡੱਕਿਆ ਨਹੀਂ ਜਾਂਦਾ ਵੀ ਸਾਡੇ ਘਰ ਦੀ ਧੀ ਆ?
ਚਲੋ ਉਹ ਤੇ ਠੀਕ ਵਾ ਗੱਲ, ਉਹ ਤੇ ਮੈਂ ਉਹਨੂੰ ਕਿਹਾ ਵੀ ਆ ਤੇ ਕਵਾਂਗੀ ਵੀ, ਪਰ ਧੀ ਵੀ ਚਲੋ ਥੋੜੀ ਜਿਹੀ ਸਿਆਣਪ ਕਰੇ ਨਾ, ਘਰਾਂ ਵਰਗੇ ਘਰ ਨੇ ਧੀਏ।
ਨਹੀਂ, ਮੇਰੀ ਸਿਆਣਪ ਤੁਸੀਂ ਬੜੀ ਆਂਦੇ ਜੇ, ਤੂੰ ਸਿਆਣਪ ਕਰ। ਆਪਣੀ ਨਹੁੰ ਨੂੰ ਕਹਿ ਦੋ ਵੀ ਤੂੰ ਸਿਆਣਪ ਕਰ। ਧੀ ਨੇ ਤੇ ਜਿਹੜੀ ਚੀਜ਼ ਹੋਏ ਖੜਨੀ ਖੜਨੀ ਆ। ਜੇ ਤੁਸੀਂ ਨਾ ਦਓ ਤੇ ਕਿੰਨੇ ਦੇਣੀ ਆ ਮੈਨੂੰ?
ਨੂੰਹ ਨੂੰ ਕੀ ਆਖਾਂ ਹੁਣ ਦੱਸ ਮੈਂ?
ਨਹੁੰ ਦੀ ਜ਼ੁਬਾਨ ਵੱਢੋ ਥੋੜੀ ਜੀ, ਜਿਹੜੀ ਲੁੱਤਰ ਲੁੱਤਰ ਕਰਦੀ ਫਿਰਦੀ ਆ, ਹੈਂ? ਬੋਲਣ ਲੱਗੀ ਵਹਿੰਦੀ ਕੁਛ ਨੀ ਗੀ, ਉਹ ਵੱਢੋ ਇਹਦੀ।
ਚਲੋ ਕੋਈ ਨਹੀਂ, ਸਮਝਾ ਲਾਂਗੀ ਉਹਨੂੰ ਮੈਂ, ਉਹਨੂੰ ਬੋਲਣ ਦੀ ਕੀ ਲੋੜ ਵਾ। ਤੇ ਹੁਣ ਤੈਨੂੰ ਮੈਂ ਜਿਹੜੀ ਗੱਲ ਆਖੀ ਆ ਨਾ ਵੀ ਪੈਸੇ ਲੈ ਤੂੰ ਤੇ ਚੂੜੀ ਰਹਿਣ ਦੇ, ਕਿਉਂ ਚੂੜੀ ਤੋਂ ਸਾਡੇ ਘਰ ਚ ਕਪੱਤ ਪੈ ਜਾਣਾ ਵਾ ਫਿਰ ਪੁੱਤ, ਮੇਰਾ ਵੀ ਕੋਈ ਟਿਕਾਣਾ ਸੋਚ ਨਾ।
ਮੇਰੀ ਗੱਲ ਸੁਣੋ, ਪੈਸੇ ਦਿੱਤਿਆਂ ਮੇਰੇ ਸਿਰ 'ਚ ਸਵਾਹ ਓਨੀ ਪੈਣੀ ਆ ਤੇ ਚੂੜੀ ਦਿੱਤਿਆਂ ਵੀ ਓਨੀ ਪੈਣੀ ਆ। ਚੁੱਪ ਕਰਕੇ ਤੇ ਦੋਵੇਂ ਚੀਜ਼ਾਂ ਦੇ ਦਿਓ।
ਉਹ ਨਹੀਂ, ਇਹ ਨਾ ਤੂੰ ਕੰਮ ਕਰ, ਐਵੇਂ ਨਾ ਖਹਿੜੇ ਪਾਓ, ਲੈ ਫੜ ਤੂੰ ਪੈਸੇ ਲੈ ਜਾ ਤੇ ਚੂੜੀ ਰਹਿਣ ਦੇ ਮੇਰੀ ਧੀ, ਕਪੱਤ ਪਏਗਾ, ਕੀ ਫਾਇਦਾ ਹੋਏਗਾ?
ਪਰ ਆਹ ਗੱਲ ਚੰਗੀ ਨਹੀਂ ਕੀਤੀ ਤੁਸੀਂ, ਠੀਕ ਆ ਨਾ?
ਤੈਨੂੰ ਫੇਰ ਕਿਤੇ ਦੇ ਦਾਂਗੀ ਥੋੜੇ ਬਹੁਤੇ ਮੈਂ, ਤੂੰ ਪਾ ਲਾ ਆਪਣੇ ਕੋਲੋਂ, ਮੈਂ ਦੇ ਦਾਂਗੀ ਤੈਨੂੰ।
ਤੇ ਫਿਰ ਭਰਾ ਕਾਹਦਾ ਹੋਇਆ?
ਕੋਈ ਗੱਲ ਨਹੀਂ, ਭਰਾ ਤੂੰ ਰਹਿਣ ਦੇ ਭਰਾ ਨੂੰ, ਜਦੋਂ ਤੈਨੂੰ ਮੈਂ ਕਹਿਣ ਡਈ ਆ, ਕਰ ਦਾਂਗੇ ਤੇਰਾ ਫੇਰ ਓੜਾ ਪੂਰਾ, ਜਿੰਨਾ ਕੁ ਤੇਰੇ ਪੈਣਗੇ ਨਾ ਤੇਰੇ, ਓਨੇ ਕੁ ਮੈਂ ਫੇਰ ਤੈਨੂੰ ਕਰ ਦਾਂਗੀ।
ਪਰ ਆਹ ਗੱਲ ਚੰਗੀ ਨਹੀਂ ਗੀ ਤੁਹਾਡੇ ਵਾਸਤੇ, ਠੀਕ ਆ ਨਾ?
ਚੰਗੀ ਆ, ਕੋਈ ਗੱਲ ਨਹੀਂ, ਚੰਗੀ ਹੁੰਦੀ ਆ ਗੱਲ, ਮਾੜੀ ਨੀ ਗੀ।
ਹੁਣ ਮੇਰੇ ਪੁੱਤ ਨੇ ਮੇਰੇ ਗਲ ਪੈਣਾ ਵੀ ਮਾਂ ਆਹ ਤਿੰਨ ਚਾਰ ਦਿਨ ਰਹੀ ਸੀ ਤੇ ਆਹ ਲੈ ਕੇ ਆਈ 80,000, ਹੁਣ ਬਾਕੀ ਕਿੱਥੋਂ ਪਾਉਂਗੀ? ਉਹਦੇ ਪਿਓ ਨੇ ਮੇਰੇ ਗਲ ਪੈਣਾ ਵਾ ਵੀ ਮੈਂ ਰੁਪਈਆ ਨਹੀਂ ਗਾ ਦੇਣਾ, ਤੇ ਮੈਂ ਕੀ ਕਰੂੰ? ਸਾਡੇ ਘਰ ਤੇ ਕਪੱਤ ਚੱਲ ਗਿਆ ਨਾ ਫਿਰ।
ਹੁਣ ਮੈਂ ਵੀ ਫਿਰ ਕੀ ਕਰਾਂ ਦੱਸ ਹੁਣ? ਹੁਣ ਮੈਂ ਤੇ ਜਿੰਨੇ ਜੋਗੀ ਆ ਤੈਨੂੰ ਕਰ ਦਿੱਤਾ, ਹੋਰ ਕੀ ਕਰਾਂ ਹੁਣ? ਕੋਈ ਗੱਲ ਨਹੀਂ, ਕਿਤੇ ਨਹੀਂ ਕਪੱਤ ਪੈਂਦਾ, ਸਮਝਾ ਦੇਈਂ ਉਹਨਾਂ ਨੂੰ ਕਿ।
ਸਮਝਾਉਣਾ ਵਾ ਇੱਥੇ।
ਆਹੋ।
ਕੋਈ ਨਹੀਂ, ਵੇਖੂੰਗੀ ਹੁਣ ਮੈਂ ਜੋ ਕਰਨਾ ਵਾ।
ਆਹੋ, ਕੁਛ ਨਾ ਕੁਛ ਫਿਰ ਕਰਨਾ ਹੀ ਪੈਣਾ ਧੀਏ, ਕੀ ਕਰਨਾ ਫਿਰ ਹੁਣ? ਇੱਥੇ ਚੂੜੀ ਦੇ ਤੇ ਕਪੱਤ ਪੈ ਜਾਣਾ ਵਾ, ਇੱਥੇ ਵੀ ਕਪੱਤ ਪੈ ਜਾਣਾ ਮੇਰੇ ਦੁਆਲੇ ਵੀ ਮਾਤਾ ਤੂੰ ਆਪਣੀਆਂ ਮਰਜ਼ੀਆਂ ਕਰਦੀ ਫਿਰਨੀ ਆ।
ਤੇ ਨਾ ਇਹਨਾਂ ਦਾ ਕੀ ਦੇਣਾ? ਉਹ ਚੂੜੀਆਂ ਤਾਂ ਮਾਤਾ ਤੇਰੀਆਂ ਵਾ।
ਚਲੋ ਭਾਵੇਂ ਮੇਰੀਆਂ ਹੀ ਆ, ਫਿਰ ਵੀ ਪੁੱਤ ਘਰ ਦੇ ਵਿੱਚ ਤੇ ਹੈ ਹੀ ਆ ਨਾ, ਕੱਲ ਨੂੰ ਕੋਈ ਦਿਨ ਵਾਰ ਤੇ ਕੰਮ ਆਉਣਗੀਆਂ।
ਤੇ ਕੱਲ ਨੂੰ ਤੇ ਦਿਨ ਵਾਰ ਤੇ ਕਹਿਣਗੇ ਆ ਵੀ ਨੀ ਉਹਨੂੰ ਪਾਉਣਾ ਤੇ ਆ ਵੀ ਨੀ ਉਹਨੂੰ ਪਾਉਣਾ, ਹਨਾ?
ਤੁਹਾਡੇ ਧੀਆਂ ਪੁੱਤਾਂ ਦੇ ਤੇ ਆਉਣੀਆਂ ਨੇ।
ਫੇਰ ਇਹਨਾਂ ਦੀ ਮੰਨੀ ਜਾਏਗੀ ਸਾਰੀ ਉਮਰ?
ਨਹੀਂ, ਉਦੋਂ ਨਹੀਂ ਮੈਂ ਮੰਨਦੀ, ਉਦੋਂ ਤੇ ਪਾਉਣਾ ਹੀ ਪਾਉਣਾ। ਉਹ ਤੇ ਜਿਹੜਾ ਪਾਉਣਾ ਧੀਏ ਪਾਉਣਾ ਹੀ ਪੈਣਾ। ਚਲੋ ਕੋਈ ਗੱਲ ਨਹੀਂ।
ਚੱਲ ਠੀਕ ਆ ਫਿਰ।
ਰੱਖ ਸੰਭਾਲ
ਰੱਖ ਲੈਨੀ ਆ ਮੈਂ ਤੇ ਮੈਂ ਸਵੇਰੇ ਟਾਈਮ ਨਾਲ ਹੀ ਚੱਲ ਜਾਣਾ। ਕੀ ਕਰਨਾ ਇੱਥੇ ਰਹਿ ਕੇ ਔਂਤਰਾ, ਇੰਨੇ ਦਿਨ ਬੈਠੀ ਰਹੀ ਇੱਥੇ, ਮੈਂ ਵੀ ਚੱਲ ਮੈਨੂੰ ਪੈਸੇ ਮਿਲ ਜਾਣਗੇ।
ਹੁਣ ਜਿੰਨੇ ਕੁ ਹੈਗੇ ਸੀ ਓਨੇ ਕੁ ਤੇ ਤੈਨੂੰ ਦੇ ਦਿੱਤੇ ਧੀਏ, ਹੁਣ ਮੈਂ ਦੱਸ ਕੀ ਕਰਾਂ? ਤੂੰ ਤੇ ਫਿਰ ਜਾਨ ਹੀ ਨਹੀਂ ਛੱਡਦੀ। ਤੂੰ ਤੇ ਆਹਨੀ ਹੁਣ ਸਾਰੇ ਹੀ ਮੈਨੂੰ ਦਓ, ਘਰੋਂ ਮੈਂ ਇੱਕ ਰੁਪਈਆ ਨਾ ਵਿੱਚ ਪਾਵਾਂ। ਏਦਾਂ ਥੋੜੀਆਂ ਗੱਲਾਂ ਬਣਦੀਆਂ ਨੇ।
ਹਾਏ ਹਾਏ, ਮੈਂ ਤੇ ਸੋਚਿਆ ਸੀਗਾ ਵੀ ਚੱਲ ਚੂੜੀ ਵੀ ਮਿਲ ਜੂਗੀ ਤੇ ਚੂੜੀ ਮੈਂ ਸਾਂਭ ਲੂੰਗੀ, ਪਰ ਮੇਰੀ ਮਾਂ ਵੀ ਬੜੀ ਖਰਾਬ ਆ, ਉਹਨਾਂ ਦੇ ਮਗਰ ਲੱਗ ਜਾਂਦੀ ਆ ਝੱਟ ਹੀ। ਚੱਲ 80,000 ਰੁਪਈਆ ਤੇ ਮਿਲਿਆ, ਪਰ ਮੇਰਾ ਭਰਾ ਕਾਹਦਾ ਹੋਇਆ ਫਿਰ, ਜਿਹਨੇ ਕਿਤੇ 10,000 ਵੀ ਨਹੀਂ ਵਿੱਚ ਪਾਇਆ। ਮੁੜ ਕੇ ਕਹਿਣਾ ਮੈਂ ਬੜਾ ਚੰਗਾ ਵਾਂ, ਮੈਂ ਬੜਾ ਚੰਗਾ ਵਾਂ। ਮੈਂ ਜਾਣਨੀ ਆ ਚੰਗੇ ਨੂੰ, ਜਿਹੋ ਜਿਹੀ ਉਹਦੀ ਬੁੱਢੀ ਆ ਨਾ, ਉਹੋ ਜਿਹਾ ਹੀ ਆਪ ਹੋ ਗਿਆ ਹੁਣ। ਚੱਲ ਮਨਾ, ਇੰਨੇ ਕੁ ਖੜਨੇ ਪੈਣੇ ਹੁਣ।
ਤੁਸੀਂ ਕਾਹਦਾ ਹਿਸਾਬ ਕਿਤਾਬ ਡਏ ਜੇ ਲਿਖਣ?
ਇਹੋ ਵੇਖਣ ਡਿਆ ਵੀ ਖਾਦ ਕਿੰਨੀ ਆਈ ਆ।
ਤੇ ਦੇ ਦੇਣੇ ਸੀ ਨਾ ਉਹਦੇ ਥੋੜੇ ਬਹੁਤੇ ਪੈਸੇ।
ਪੈਸੇ ਮੈਂ ਜਮ੍ਹਾਂ ਕਰਾ ਆਇਆ ਵਾਂ।
ਖਾਦ ਦੇ ਕਰਾਤੇ ਆ?
ਆਹੋ।
ਚੱਲ ਆ ਵਧੀਆ ਕੀਤਾ ਤੁਸੀਂ।
ਤੇ ਬਾਕੀ ਦਵਾਈ ਦਵੂਈ ਰਹਿ ਗਈ ਆ ਲਿਆਉਣ ਵਾਲੀ, DAP ਲਿਆਉਣ ਵਾਲੀ ਆ, ਯੂਰੀਆ ਦੇ ਪੈਸੇ ਜਮ੍ਹਾਂ ਕਰਾ ਕੇ ਆਇਆ।
ਮੇਰੀ ਗੱਲ ਸੁਣੋ, ਸਾਰਾ ਸਮਾਨ ਨਗਦ ਹੀ ਲਿਆਇਓ। ਦੁਕਾਨਾਂ ਵਾਲਿਆਂ ਦਾ ਤੁਹਾਨੂੰ ਪਤਾ ਤੇ ਹੈ ਵਾ, ਜਦੋਂ ਨਾ ਆਪ ਆਣ ਕੇ ਘਰ ਕੋਈ ਚੀਜ਼ ਨਹੀਂ ਨਾ ਲਿਖੀ ਦੀ, ਐਵੇਂ ਹੀ ਲਿਖ ਕੇ ਬਹਿ ਜਾਂਦੇ ਆ। ਫੇਰ ਨਾ ਜਿੰਨੇ ਪੈਸੇ ਬਣੇ ਉਹਦੇ ਹੁੰਦੇ ਹੀ ਆ, ਨਾਲ ਕਿੰਨੇ ਹੀ ਬਣਾ ਲੈਂਦੇ ਆ। ਤੇ ਚੀਜ਼ ਨਗਦ ਲਿਆਂਦੀ ਹੋਊਗੀ, ਕੋਈ ਡਰ ਡੁੱਕਰ ਤਾਂ ਨਾ ਹੋਊਗਾ।
ਉਹ ਤਾਂ ਹੀ ਤੇ ਲਿਖਣ ਡਿਆ ਮੈਂ।
ਜੇ ਯੂਰੀਆ ਦੇ ਜਮ੍ਹਾਂ ਕਰਵਾਏ ਨਾ, ਤੇ ਜਿਹੜੀ ਜਿਹੜੀ ਚੀਜ਼ ਹੋਰ ਲਿਆਉਣੀ ਆ ਨਾ, ਉਹ ਵੀ ਨਗਦ ਹੀ ਲਿਆਓ ਐਰਕਾਂ। ਜਿਹੜੇ ਝੋਨੇ ਦੇ ਪੈਸੇ ਆ, ਉਹ ਸਾਰੇ ਇਕੱਠੇ ਆਉਣਗੇ, ਪਤਾ ਤੇ ਹੋਊ ਵੀ ਸਾਡੇ ਅਕਾਊਂਟ 'ਚ ਇੰਨੇ ਆਏ ਆ। ਉੱਥੇ ਕੱਟ ਵੱਢ ਲੈਂਦੇ ਆ, ਜੇ ਆੜ੍ਹਤੀਏ ਕੋਲ ਲਿਆਈਏ ਖਾਦਾਂ ਖੂਦਾਂ ਤੇ ਪਤਾ ਨਹੀਂ ਲੱਗਦਾ ਰਕਮ ਦਾ।
ਪਤਾ ਕਿੱਥੋਂ ਲੱਗਣਾ ਵਾ? ਆੜੀ ਚੁੰਗ ਮਾਰ ਜਾਂਦੀ ਆ ਨਾ, ਕਦੇ 2000 ਰੁਪਈਆ ਲੈ, 4000।
ਉਹੀ ਤੇ ਗੱਲ ਵਾ।
ਤੂੰ ਮੇਰੀ ਗੱਲ ਸੁਣ, ਭੈਣ ਗਈ ਹੈ ਕਿ ਇੱਥੇ ਹੀ ਆ?
ਜਾਣਾ ਉਹਨੇ ਕਿੱਥੇ ਆ, ਇੱਥੇ ਮਾਵਾਂ ਧੀਆਂ ਬੈਠੀਆਂ ਕਿਤੇ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦੀਆਂ ਹੋਣੀਆਂ ਵਾ।
ਨਹੀਂ, ਜਾਣ ਦਾ ਨਾਂ ਹੀ ਲੈਣ ਡਈ, ਕਿੰਨੇ ਦਿਨ ਹੋ ਗਏ ਬੈਠੀ ਨੂੰ ਇਹਨੂੰ।
ਕੀ ਪਤਾ ਹੁਣ ਕੀ ਚਾਹੁਣ ਡਈ ਆ ਉਹ, ਮੈਂ ਕੀ ਦੱਸਾਂ ਤੁਹਾਨੂੰ।
ਜਿਹੜੀ ਚਾਹੁੰਦੀ ਉਹਦੇ ਨਹੀਂ ਗੱਲ ਬਣਨੀ ਇਹਦੀ। ਉਹ ਮੈਂ ਮਾਤਾ ਨੂੰ ਦੇ ਦਿੱਤਾ ਜਵਾਬ।
ਤੁਸੀਂ ਤਾਂ ਮਾਤਾ ਨੂੰ ਜਵਾਬ ਦੇ ਦਿੱਤਾ ਵਾ, ਹੁਣ ਮਾਤਾ ਨੇ ਕੀ ਪਤਾ ਤੁਹਾਨੂੰ ਕੀ ਕਿਹਾ ਵਾ। ਨਾਲੇ ਮੇਰੀ ਗੱਲ ਸੁਣੋ, ਮੈਂ ਨਿਨਵੇਂ ਛਿਨਵੇਂ ਨਹੀਂ ਲੈਂਦੀ। ਜੇ ਮੈਂ ਜ਼ਿਆਦਾ ਕਵਾਂ ਵੀ ਜਾਂਦੀ ਨੀ ਗੀ, ਇੱਥੇ ਬੈਠੀ ਆ, ਕਿਉਂ ਨਹੀਂ ਜਾਂਦੀ, ਗਾੜੀਓਂ ਮੈਨੂੰ ਨਾ ਠੋਕ ਠੋਕ ਕੇ ਜਵਾਬ ਦਿੰਦੀ ਆ ਵੀ ਮੇਰੇ ਪਿਓ ਦਾ ਘਰ ਵਾ, ਤੂੰ ਕੌਣ ਹੁੰਦੀ ਆ ਮੈਨੂੰ ਇੰਨੀ ਗੱਲ ਕਹਿਣ ਵਾਲੀ।
ਉਹ ਹੈ ਤੇ ਪਿਓ ਦਾ ਘਰ ਵਾ, ਪਰ ਹੁਣ ਆਪਾਂ ਵੇਖਣਾ ਨਹੀਂ ਪਿੱਛੇ ਰੋਟੀ ਪਾਣੀ ਕੌਣ ਕਿੱਦਾਂ ਪੱਕਦਾ ਹੋਊਗਾ, ਕਿੱਦਾਂ ਨਹੀਂ।
ਓਦਾਂ ਨਾ ਅੰਦਰ ਬੈਠੀ ਸੀ ਮੈਂ, ਤੇਲ ਝੰਮ ਚੰਗੀ ਕਰ ਰਹੀ ਹਾਂ। ਮੈਂ ਕਿਹਾ ਕੋਈ ਅਕਲ ਨੂੰ ਹੱਥ ਮਾਰ, ਕਿਉਂ ਭਰਾ ਦਾ ਖੂਨ ਪੀਣ ਡਈ ਆ? ਮੈਂ ਕਿਹਾ ਤੂੰ ਏਦਾਂ ਕਰਨਾ ਸੀ। ਇਹ ਆਂਦੀ ਭਰਾ ਮੇਰਾ ਤਾਂ ਚੰਗਾ ਵਾ, ਤੂੰ ਹੀ ਸਭ ਕੁਝ ਪਿੱਛੇ ਢੋਈ ਜਾਂਦੀ ਆ। ਇਹਨੂੰ ਪੁੱਛੇ ਬੰਦਾ, ਮੈਂ ਪਿੱਛੇ ਕੀ ਢੋਈ ਜਾਂਦੀ ਆ? ਉਹ ਲੁੱਟੇ ਆ ਮੇਰੇ ਪਿਛਲੇ? ਚੰਗੇ ਭਲੇ ਬੰਦੇ ਆ, ਰੋਟੀ ਖਾਣ ਡਏ ਆ, ਭੁੱਖੇ ਨੰਗੇ ਹੋਣ ਨਾ ਏਦਾਂ ਦੀਆਂ ਗੱਲਾਂ ਕਰਦੇ ਚੰਗੀ ਲੱਗਦੀ ਆ? ਤੇ ਮੈਂ ਕਿਹਾ ਭਰਾ ਨੂੰ ਵਿਆਹੁਣਾ ਨਹੀਂ ਸੀ ਤੇ ਮਾਂ ਨੂੰ ਤੇ ਭਰਾ ਨੂੰ ਦਾਜ ਚ ਲੈ ਜਾਣਾ ਸੀ, ਨਾਲੇ ਮੁਫਤ ਦੇ ਤੈਨੂੰ ਕਾਮੇ ਮਿਲ ਜਾਣੇ ਸੀਗੇ। ਪੀੜ ਤੇ ਹੁਣ ਇਹ ਹੋਣ ਡਈ ਆ ਵੀ ਘਰ ਵਾਲੇ ਬਣ ਕੇ ਬਹਿ ਗਏ ਆ। ਪਿਓ ਹੁੰਦਾ ਤੇ ਮੈਂ ਆਹ ਵੀ ਲੈ ਜਾਣਾ ਸੀ, ਤਾਂ ਵੀ ਲੈ ਜਾਣਾ ਸੀ। ਗਾੜੀ ਆਂਦੀ ਪਿਓ ਮੇਰਾ ਤਾਂ ਕਹਿੰਦਾ ਹੁੰਦਾ ਸੀ ਤੂੰ ਮੇਰਾ ਦੂਜਾ ਪੁੱਤ ਵਾ। ਪੁੱਤ ਦਾ ਮਤਲਬ ਇਹੋ ਹੀ ਆ ਨਾ ਵੀ ਮੇਰਾ ਪੈਲੀ 'ਚ ਹਿੱਸਾ ਬਣਦਾ ਵਾ। ਤੁਸੀਂ ਉਹਦੀਆਂ ਗੱਲਾਂ ਸਮਝਣ ਨਹੀਂ ਡਏ ਵੀ ਉਹ ਬੋਲਣ ਕਿੱਥੋਂ ਡਈ ਆ।
ਉਹਨੂੰ ਤੂੰ ਇਹ ਗੱਲ ਕਹਿਣੀ ਸੀ ਵੀ ਪੇਕੇ ਤੇ ਨੀ ਮੈਂ ਢੋਂਦੀ, ਪਰ ਤੂੰ ਨਾ ਪੇਕਾ ਘਰ ਛੱਡੀਂ, ਜੋ ਚੀਜ਼ ਹੈਗੀ ਆ ਇੱਥੋਂ ਲੈ ਜਾ ਹੂੰਝ ਕੇ।
ਬਥੇਰਾ ਕੁਝ ਕਿਹਾ, ਮੈਂ ਵੀ ਨਾ ਕੋਈ ਕਸਰ ਨਹੀਂ ਛੱਡੀ, ਪਰ ਉਹ ਨਾ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ, ਉਹਨੂੰ ਤਾਂ ਲੱਗਦੀ ਨੀ ਗੀ ਜਾਂ ਮੈਨੂੰ ਇੰਨੀਆਂ ਗੱਲਾਂ ਕਰਨ ਡਈ ਆ, ਮੈਂ ਨਾ ਚਲ ਜਾਂ ਆਪਣੇ ਪਿੰਡ। ਮੈਨੂੰ ਇਹ ਸਮਝ ਨਹੀਂ ਆਉਂਦੀ, ਪੈਲੀ ਬੰਨਾ ਸਭ ਕੁਝ ਉੱਥੇ ਹੈਗਾ ਵਾ, ਫਿਰ ਭੁੱਖ ਕਿਉਂ ਖਿਲਾਰਦੀ ਆ? ਕਿ ਜਾਂ ਪਿਛਲੀਆਂ ਜਿਹੜੀਆਂ ਆਦਤਾਂ ਪਈਆਂ ਹੁੰਦੀਆਂ ਵਾ, ਉਹ ਬੰਦੇ ਦੀਆਂ ਜਾਂਦੀਆਂ ਹੀ ਨੀ ਗੀਆਂ।
ਪਿਛਲੀਆਂ ਆਦਤਾਂ ਪਈਆਂ ਉਹ ਨਹੀਂ ਜਾਣ ਡੀਆਂ ਕਿ ਹੋਰ ਤੇ ਮਹਾਰਾਜ ਦਾ ਦਿੱਤਾ ਸਭ ਕੁਛ ਇਹਦੇ ਕੋਲ।
ਇੱਕ ਗੱਲ ਕਵਾਂ, ਗੁੱਸਾ ਤਾਂ ਨਾ ਕਰੋਗੇ? ਉਦਾਂ ਜਿਹੜੀ ਸਾਡੀ ਮੰਮੀ ਆ ਨਾ, ਉਹ ਵੀ ਜੇ ਤੁਹਾਡੇ ਲਾਗੇ ਬਹਿੰਦੀ ਆ ਤੇ ਤੁਹਾਡੀਆਂ ਗੱਲਾਂ, ਤੇ ਜੇ ਉਹਦੇ ਲਾਗੇ ਬਹਿੰਦੀ ਆ ਤੇ ਉਹਦੀਆਂ ਗੱਲਾਂ। ਉਹ ਵੀ ਖੜਕ ਕੇ ਗੱਲ ਨਹੀਂ ਕਰਦੀ। ਜੇ ਖੜਕ ਕੇ ਗੱਲ ਕਰੇ ਨਾ ਵੀ ਪੁੱਤ ਮੇਰੀ ਸੁਣ ਲੈ ਗੱਲ, ਤੇਰੇ ਵਿਆਹ ਤੇ ਸਾਰੇ ਖਰਚੇ ਕੀਤੇ ਆ ਡਬਲ ਡਬਲ, ਹੁਣ ਕੱਖ ਨਹੀਂ ਮਿਲਣਾ, ਉਹਦਾ ਮੁੰਡਾ ਵੀ ਜਵਾਨ ਹੋਇਆ ਵਾ, ਮੈਂ ਹੁਣ ਉਹਨਾਂ ਦੇ ਹੱਥਾਂ ਦੇ ਵਿੱਚ ਵਾਂ, ਤੇ ਆਪੇ ਅਗਲੀ ਨੂੰ ਅਕਲ ਆ ਜੇ। ਤੇ ਜਦੋਂ ਕੋਈ ਨੀ ਪੁੱਤ, ਕੋਈ ਨੀ ਪੁੱਤ, ਇਹੋ ਜਿਹੇ ਕੰਮ ਕਰਦੇ ਰਹਿਣਾ ਤੇ ਫੇਰ ਉਹਨੂੰ ਪਤਾ ਹੀ ਆ ਵੀ ਮਾਤਾ ਮੇਰੇ ਵੱਲ ਹੀ ਆ।
ਹਾਂ, ਗੱਲਾਂ ਤੇ ਮੈਂ ਮਾਤਾ ਨੂੰ ਕਹੀਆਂ ਸੀ, ਮੈਂ ਕਿਹਾ ਭੂਏ ਚੜਾਉਣ ਵਾਲੀ ਤੂੰ ਆ, ਮੈਂ ਕੀ ਭੂਏ ਚੜਾਇਆ ਵਾ, ਆਊਂ ਆ ਫਲਾਣਾ, ਮੈਂ ਤਾਂ ਬਥੇਰਾ ਉਹਨੂੰ ਸਮਝਾਉਣੀ ਆ ਵੀ ਆਹ ਗੱਲਾਂ ਨਾ ਕਰਿਆ ਕਰ। ਪਤਾ ਨਹੀਂ ਆਪਣੇ ਕੋਲੋਂ ਲਾ ਲਾ ਗੱਲਾਂ ਕਰੀ ਜਾਂਦੀ ਆ ਕਿ ਜਾਂ ਉਹਨੂੰ ਕਹਿੰਦੀ ਵੀ ਹੈਗੀ ਆ ਕਿ ਨਹੀਂ ਕਹਿੰਦੀ ਹੈਗੀ।
ਆ ਪੈਸੇ ਸੀਗੇ, ਚੂੜੀਆਂ ਤੋਂ ਉਹ ਇਹਨੇ ਕੁੱਤ ਕਲੇਸ਼ ਪਾਇਆ। ਹੁਣ ਤੁਸੀਂ ਦੱਸੋ ਕਿੱਦਾਂ ਪਿੰਡ ਜਾਵਾਂ ਮੈਂ? ਹੁਣ ਮੁੰਡੇ ਨੂੰ ਛੁੱਟੀਆਂ ਸੀ, ਚੱਲ ਮੇਰਾ ਇਰਾਦਾ ਸੀ ਇੱਕ ਰਾਤ ਰਹਿ ਆਉਂਦੀ। ਹੁਣ ਮੇਰਾ ਜਾਣ ਨੂੰ ਜੀਅ ਨਹੀਂ ਕਰਨ ਡਿਆ ਵੀ ਜੇ ਪੈਸੇ ਲੈ ਕੇ ਜਾਊਂ ਫੇਰ ਹੀ ਜਾਊਂ ਨਾ। ਉਦਾਂ ਗਈ, ਭਾਬੀ ਮੇਰੀ ਨੇ ਵੇਖਣਾ ਵਾ ਹੱਥਾਂ ਵੱਲ ਵੀ ਕੀ ਲੈ ਕੇ ਆਈ ਆ, ਫਿਰ ਇਹ ਪੈਸੇ ਮੋੜਨ ਆਈ ਆ, ਤੇ ਕੀ ਕਹੂੰਗੀ ਆਪਣੇ ਭਰਾ ਨੂੰ ਵੀ ਸਾਡੀ ਕਣਕ ਮਾਰੀ ਗਈ ਸੀ, ਕਣਕ ਹੋਈ ਨਹੀਂ ਸੀ, ਕੀ ਜਵਾਬ ਦਊਂਗੀ ਉੱਥੇ ਮੈਂ? ਮੈਂ ਤਾਂ ਸ਼ਰਮ 'ਚ ਮਰਨ ਡਈ ਆ।
ਕੋਈ ਗੱਲ ਨਹੀਂ ਰਮਨ, ਔਖੀ ਸੌਖੀ ਨਾ ਆ ਮਹੀਨੇ ਦੋ ਤਿੰਨ ਕੱਟ ਆ, ਝੋਨੇ ਦੇ ਮੁੜ ਕੇ ਆਉਂਦੇ ਪੈਸੇ ਤੇ ਕੋਈ ਉਹ ਵੀ ਲਾ ਦਿੰਦੇ ਆ।
ਗੱਲ ਫਿਰ ਏਦਾਂ ਵਾ, ਸਾਨੂੰ ਦੋਵਾਂ ਜਾਣਿਆਂ ਨੂੰ ਜਾਣਾ ਪੈਣਾ ਵਾ, ਉਹਨਾਂ ਨੂੰ ਦੱਸਣਾ ਪੈਣਾ ਵਾ, ਵੇਖੋ ਅਸੀਂ ਤਾਂ ਦੋਵਾਂ ਦਿਨਾਂ ਦਾ ਵਲਾ ਕਰਕੇ ਲੈ ਕੇ ਆਏ ਹਾਂ, ਹੁਣ ਇਸ ਗੱਲ ਨੂੰ 2 ਮਹੀਨੇ ਹੋ ਗਏ ਆ। ਜੇ ਝੋਨਾ ਕਹੋ, ਝੋਨਾ ਆਉਣ 'ਚ ਵੀ 4-5 ਮਹੀਨੇ ਹੈਗੇ ਆ, ਇੰਨੀ ਛੇਤੀ ਤੇ ਰਕਮ ਆ ਹੀ ਨਹੀਂ ਜਾਣੀ ਵੀ ਝੱਟ ਝੋਨਾ ਆ ਜਾਣਾ ਵਾ ਤੇ ਅਸੀਂ ਪੈਸੇ ਕਢਾ ਕੇ ਤੁਹਾਨੂੰ ਫੜਾ ਆਉਣੇ ਆ। ਚੱਲ ਭੈਣ ਭਰਾਵਾਂ ਦੀ ਗਾਂਹ ਵੀ ਲੋੜ ਹੁੰਦੀ ਆ, ਮੁੜ ਕੇ ਅਗਲੇ ਕਹਿਣਗੇ ਹੱਥ ਤੇ ਹੱਥ ਮਾਰ ਕੇ ਲੈ ਗਏ ਆ, ਮੁੜ ਕੇ ਵਾਪਸ ਨਹੀਂ ਕਰਕੇ ਗਏ। ਗੱਲ ਪੈਸਿਆਂ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਯਕੀਨ ਦੀ।
ਚੱਲ ਕੋਈ ਗੱਲ ਨਹੀਂ।
ਮੈਨੂੰ ਇਹ ਮੈਂ ਕਿਹਾ ਇਹ ਸਗਾਤ ਜਾਊਗੀ ਨਾ, ਬਾਅਦ ਵਿੱਚ ਹੀ ਜਾਊਂਗੀ।
ਜਿੱਦਣ ਟਾਈਮ ਲੱਗਦਾ ਫਿਰ ਹੋਰ ਨਹੀਂ ਮਾਰ।
ਜੇ ਇਹਦੇ ਹੁੰਦਿਆਂ ਚਲ ਗਈ ਨਾ, ਫਿਰ ਇਹਨੇ ਕਹਿਣਾ ਵਾ ਰੋਟੀਆਂ ਪਕਾਉਣ ਦਾ ਕਰਕੇ ਚਲ ਗਈ ਆ, ਮੈਂ ਆਈ ਹਾਂ ਤੇ ਇਹਦਾ ਇਰਾਦਾ ਸੀ ਰੋਟੀ ਪਾਣੀ ਬਣਾਉਣਾ ਪੈਣਾ ਵਾ।
ਚੱਲ ਕੋਈ ਨਹੀਂ, ਹੋਰ ਦੋ ਦਿਨ ਰਹਿ ਲੂਗੀ, ਉਹ ਤੇ ਨਹੀਂ ਕੋਈ ਗੱਲ।
ਉਹ ਵਿਹਲੀ ਆ, ਉਹਦਾ ਰਿਆਂ ਸਰਦਾ ਵਾ, ਉਹਦਾ ਘਰ ਵਾਲਾ ਤੇ ਮੁੰਡਾ ਉਹਦੇ ਬਣਾ ਲੈਂਦੇ ਆ ਰੋਟੀ ਪਾਣੀ, ਉਹਨੂੰ ਨੀ ਕੋਈ ਫਿਕਰ ਆ।
ਮਗਰ ਵੇਖ ਲਾ, ਕੋਈ ਫਿਕਰ ਨਹੀਂ ਵੀ ਉਹ ਕਿੱਦਾਂ ਰਹਿਣ ਡਏ ਆ, ਰੋਟੀ ਪਾਣੀ ਤੋਂ ਬਗੈਰ ਤੇ ਹੋਇਆ ਕਿਤੇ ਇੱਕ ਟਾਈਮ ਦੋ ਟਾਈਮ ਆ, 4-5 ਦਿਨ ਹੋ ਗਏ ਇਦਾਂ ਹੀ ਵੇਖ ਲਾ।
ਓਹੋ, ਤੁਸੀਂ ਜੇ ਜਿਨ੍ਹਾਂ ਨੇ ਪਾਣੀ ਵੀ ਨਹੀਂ ਫੜ ਕੇ ਪੀਣਾ, ਆਵਾਜ਼ ਮਾਰਨੀ ਵੀ ਪਾਣੀ ਲਿਆਓ, ਉਹ ਨਹੀਂ ਏਦਾਂ ਕਰਦੇ। ਉਹ ਤਾਂ ਮੈਨੂੰ ਲੱਗਦਾ ਇਹਨੂੰ ਦੇਵੀ ਨੂੰ ਨਾ ਮੰਜੇ ਤੇ ਬਿਠਾ ਕੇ ਖਵਾਲਦੇ ਹੋਣੇ ਪਿਓ ਪੁੱਤ ਵੀ ਖਾ ਲਾ ਰੋਟੀ।
ਲੱਗਦਾ ਤੇ ਮੈਨੂੰ ਇਦਾਂ ਦਾ ਹੀ ਆ।
ਚੱਲ ਲਿਖ ਲਓ ਤੁਸੀਂ ਹਿਸਾਬ ਕਿਤਾਬ, ਮੈਂ ਘੁੱਟ ਚਾਹ ਬਣਾਵਾਂ ਤੁਹਾਡੇ ਵਾਸਤੇ।
ਆਹ ਚੱਲ ਬਣਾ ਲਾ, ਮੈਂ ਲਿਖ ਲਾਂ ਹਿਸਾਬ ਕਿਤਾਬ।